ਇਲੈਕਸ਼ਨ ਕਮਿਸ਼ਨ ਕਮਜ਼ੋਰ ਕਿਸ ਤਰ੍ਹਾਂ ਹੁੰਦਾ? ਪੰਜਾਬ ਕੈਡਰ ਦਾ ਅਫਸਰ ਸੀ ਇੱਕ ਅਰੁਣ ਗੋਇਲ। ਪਹਿਲਾਂ ਤਾਂ ਉਹਨੂੰ ਇਲੈਕਸ਼ਨ ਕਮਿਸ਼ਨਰ ਲਾਉਣਾ ਸੀ, ਬਾਅਦ ਦੇ ਵਿੱਚ ਉਹਨੂੰ ਚੀਫ ਇਲੈਕਸ਼ਨ ਕਮਿਸ਼ਨਰ ਵੀ ਬਣਾਉਣਾ ਸੀ। ਹੁਣ ਤੁਸੀਂ ਦੇਖੋ, ਉਹਦੀ ਅਪਾਇੰਟਮੈਂਟ ਜਦੋਂ ਕੀਤੀ ਗਈ ਸੀ, ਸੁਪਰੀਮ ਕੋਰਟ ਦੇ ਵਿੱਚ ਮਾਮਲਾ ਆਇਆ ਸੀ। ਜਿਸ ਤਰ੍ਹਾਂ ਉਹਦੀ ਇੱਕ ਦਿਨ ਦੇ ਵਿੱਚ ਹੀ ਸਾਰੀ ਅਪਾਇੰਟਮੈਂਟ ਹੁੰਦੀ ਹੈ ਔਰ ਕਿਸ ਤਰ੍ਹਾਂ ਹਰ ਤਰ੍ਹਾਂ ਦੀਆਂ ਚੀਜ਼ਾਂ ਉਹਦੀਆਂ ਕਲੀਅਰ ਹੋ ਜਾਂਦੀਆਂ ਨੇ ਭਾਰਤ ਸਰਕਾਰ ਵੱਲੋਂ, ਸੁਪਰੀਮ ਕੋਰਟ ਨੂੰ ਬੜਾ ਇਸ ਗੱਲ ਤੇ ਸ਼ੱਕ ਪੈਦਾ ਹੁੰਦਾ ਕਿ ਤੁਸੀਂ ਇੱਕ ਦਿਨ ਦੇ ਵਿੱਚ ਹੀ ਸਾਰਾ ਕੁਝ ਕਰਤਾ, ਤੇ ਉਸ ਤੋਂ ਬਾਅਦ ਕਿ ਹੁਣ ਤੋਂ ਜਿਹੜੇ ਚੋਣ ਇਲੈਕਸ਼ਨ ਕਮਿਸ਼ਨਰ ਹੋਣਗੇ, ਚਾਹੇ ਮੁੱਖ ਚੋਣ ਕਮਿਸ਼ਨਰ ਆ, ਚਾਹੇ ਚੋਣ ਕਮਿਸ਼ਨਰ ਆ, ਉਹਦੇ ਵਿੱਚ ਭਾਰਤ ਦੇ ਚੀਫ ਜਸਟਿਸ ਵੀ ਰਹਿਣਗੇ ਤੇ ਪ੍ਰਾਈਮ ਮਿਨਿਸਟਰ ਤੇ ਲੀਡਰ ਆਫ the opposition. ਔਰ ਤੁਸੀਂ ਦੇਖੋ, ਇਹਨਾਂ ਨੇ ਉੱਥੇ ਵੀ ਖੇਡ ਕਰਤੀ। ਇਹਨਾਂ ਨੇ ਭਾਰਤ ਦੇ ਚੀਫ ਜਸਟਿਸ ਆਫ ਇੰਡੀਆ ਨੂੰ ਬਾਹਰ ਹੀ ਕੱਢਤਾ। ਕਹਿੰਦੇ ਜੀ, ਨਹੀਂ ਜੀ, ਅਸੀਂ ਇੱਕ ਮੰਤਰੀ ਲਵਾਂਗੇ। ਔਰ ਇਹਦੇ ਵਿੱਚ ਤੁਹਾਨੂੰ ਪਤਾ ਹੋਣਾ, ਨਰਿੰਦਰ ਮੋਦੀ ਤੋਂ ਇਲਾਵਾ ਜਿਹੜੇ ਦੂਸਰੇ ਮੰਤਰੀ ਸੀ, ਉਹ ਅਮਿਤ ਸ਼ਾਹ ਸੀ, ਉਹਨਾਂ ਦੇ ਖਾਸਮ ਖਾਸ, ਤੇ ਤੀਸਰੇ ਸੀ ਲੀਡਰ ਆਫ the opposition. ਜਦੋਂ ਦੋ ਵਿਅਕਤੀਆਂ ਨੇ ਜਾਂ ਦੋ ਵੱਡੀਆਂ ਕਨਸਟੀਟਿਊਸ਼ਨਲ ਪਾਵਰਸ ਨੇ ਇੱਕ ਪਾਸੇ ਹੋ ਜਾਣਾ, ਤੇ ਤੀਸਰੇ ਦੀ ਕੀ ਹੈਸੀਅਤ ਆ? ਉਹ ਜਿੰਨਾ ਮਰਜ਼ੀ ਡਿਸੈਂਟਿੰਗ ਨੋਟ ਲਿਖੀ ਜਾਵੇ। ਸੰਨ 2018 ਦੇ ਵਿੱਚ ਇੱਕ ਚੋਣ ਕਮਿਸ਼ਨਰ ਸੀ ਅਸ਼ੋਕ ਲਵਾਸਾ। ਉਦੋਂ ਮੁੱਖ ਚੋਣ ਕਮਿਸ਼ਨਰ ਕੌਣ ਹੁੰਦੇ ਸੀ? ਸੁਨੀਲ ਅਰੋੜਾ। ਉਹਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀਆਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਹੋਈਆਂ ਕਿ ਇਹਨਾਂ ਨੇ ਚੋਣ ਜਾਬਤੇ ਦਾ ਉਲੰਘਣ ਕੀਤਾ, ਇਹਨਾਂ ਨੇ model code of conduct the violations ਕੀਤੀਆਂ। ਛੇ ਇਸ ਤਰ੍ਹਾਂ ਦੀਆਂ ਵੱਡੀਆਂ ਵਾਇਲੇਸ਼ਨ ਸੀ। ਜਿਹੜਾ ਮੁੱਖ ਚੋਣ ਕਮਿਸ਼ਨਰ ਸੀ ਸੁਨੀਲ ਅਰੋੜਾ ਜਾਂ ਜਿਹੜੇ ਦੂਸਰੇ ਉਹਨਾਂ ਦੇ ਨਾਲ ਕਮਿਸ਼ਨਰ ਸੀ, ਉਹਨਾਂ ਨੇ ਕਿਹਾ ਜੀ ਇਹ ਕੋਈ ਵੱਡੀ ਗੱਲ ਨਹੀਂ। ਉਹਨਾਂ ਨੇ ਤਾਂ ਬਲਕਿ ਉਹਨਾਂ ਨੂੰ ਖਾਰਜ ਹੀ ਕਰਤਾ, ਕਲੀਨ ਚਿੱਟ ਦੇਤੀ। ਪਰ ਅਸ਼ੋਕ ਲਵਾਸਾ ਨੇ ਕਲੀਨ ਚਿੱਟ ਨਹੀਂ ਸੀ ਦਿੱਤੀ, ਆਪਣਾ ਡਿਸੈਂਟਿੰਗ ਨੋਟ ਲਿਖਿਆ, ਯਾਨੀ ਕਿ ਉਹਨਾਂ ਨੇ ਇਤਰਾਜ਼ ਪ੍ਰਗਟ ਕੀਤਾ ਕਿ ਇਹਨਾਂ ਨੂੰ ਕਲੀਨ ਚਿੱਟ ਦਿੱਤੀ ਕਿਸ ਤਰ੍ਹਾਂ ਗਈ। ਤੁਸੀਂ ਦੇਖੋ, ਇੰਨੀ ਗੱਲ ਕਰਨੀ ਸੀ ਅਸ਼ੋਕ ਲਵਾਸਾ ਨੇ ਤੇ ਫਿਰ ਉਹਦੇ ਖਿਲਾਫ ਤਮਾਮ ਤਰ੍ਹਾਂ ਦੀਆਂ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਬਾਅਦ ਦੇ ਵਿੱਚ ਤਾਂ ਉਹਨਾਂ ਨੂੰ ਇਹ ਅਹੁਦਾ ਛੱਡਣਾ ਵੀ ਪੈਂਦਾ। ਇਕੱਲੇ ਅਸ਼ੋਕ ਲਵਾਸਾ ਤੇ ਨਹੀਂ, ਉਹਨਾਂ ਦੀ ਘਰ ਵਾਲੀ ਤੇ, ਉਹਨਾਂ ਦੇ ਪੂਰੇ ਪਰਿਵਾਰ ਤੇ ਕਿਸ ਤਰ੍ਹਾਂ ਦੀਆਂ ਮੁਸੀਬਤਾਂ ਦਾ ਪਹਾੜ ਡਿੱਗ ਪੈਂਦਾ। ਇਨਕਮ ਟੈਕਸ ਦੇ ਨੋਟਿਸ ਜਾਣੇ ਸ਼ੁਰੂ ਹੋ ਜਾਂਦੇ ਆ, ਤਮਾਮ ਤਰ੍ਹਾਂ ਦੀਆਂ ਡਿਪਾਰਟਮੈਂਟਲ ਇਨਕੁਆਇਰੀਆਂ ਸ਼ੁਰੂ ਹੋ ਜਾਂਦੀਆਂ। ਇਹ ਹਾਲਾਤ ਇਹਨਾਂ ਨੇ ਅਸ਼ੋਕ ਲਵਾਸਾ ਦਾ ਕੀਤਾ ਸੀ। ਇੰਨਾ ਕੁ ਡਰ ਪੈਦਾ ਕਰ ਦੋ ਇਲੈਕਸ਼ਨ ਕਮਿਸ਼ਨ ਦੇ ਵਿੱਚ ਤਾਂ ਕਿ ਇਹਨਾਂ ਦਾ ਜੇ ਕੋਈ ਇਮਾਨਦਾਰ ਅਫਸਰ ਕੱਲ੍ਹ ਨੂੰ ਕੋਈ ਆ ਜੇ ਇਸ ਤਰ੍ਹਾਂ ਦਾ, ਉਹ ਖੜਾ ਹੀ ਨਾ ਹੋ ਸਕੇ। ਉਹਨੂੰ ਲੱਗੇ ਕਿ ਜੇ ਮੈਂ ਇਸ ਤਰ੍ਹਾਂ ਕਰੂੰਗਾ ਤੇ ਸ਼ਾਇਦ ਮੇਰੇ ਨਾਲ ਵੀ ਇਸ ਤਰ੍ਹਾਂ ਦਾ ਹੋ ਸਕਦਾ।